ਖਾ ਕੇ ਹੁਲਾਰਾ ਡਿੱਗ ਪਈ ਪੀਂਘ ਤੋਂ, ਖਾ ਕੇ ਹੁਲਾਰਾ ਡਿੱਗ ਪਈ ਪੀਂਘ ਤੋਂ, ਡਿੱਗਦੀ ਛੜੇ ਨੇ ਚੱਕ ਲਈ।
ਰੰਨ ਖੰਡ ਦਾ ਖੇਡਣਾ।
ਬਾਂਹ ਤੇ ਜੇਠ ਨੇ ਚੱਕ ਲਈ, ਰੰਨ ਖੰਡ ਦਾ ਖੇਡਣਾ। ਉੱਚ ਉੱਚ ਪਿੱਪਲੀਂ ਪੀਂਘਾਂ ਪਾਈਆਂ, ਉੱਚ ਉੱਚ ਪਿੱਪਲੀਂ ਪੀਂਘਾਂ ਪਾਈਆਂ, ਝੂਟਦੀਆਂ ਨਣਦਾਂ ਭਰਜਾਈਆਂ। ਫੜ ਕਾਲਜੇ ਨੂੰ ਬਹਿ ਗਏ ਜੱਟ ਸੋਚਾਂ ਵਿੱਚ ਪੈ ਗਏ, ਜਿਨ੍ਹਾਂ ਡਾਰ ਮਿਰਗਾਂ ਦੀ ਤੱਕ ਲਈ।
ਰੰਨ ਖੰਡ ਦਾ ਖੇਡਣਾ।
ਬਾਂਹ ਤੇ ਜੇਠ ਨੇ ਚੱਕ ਲਈ, ਰੰਨ ਖੰਡ ਦਾ ਖੇਡਣਾ। ਜੋਬਨ ਦਾ ਹਲ ਠਾਠਾਂ ਮਾਰੇ, ਜੋਬਨ ਦਾ ਹਲ ਠਾਠਾਂ ਮਾਰੇ, ਨੈਣ ਜੱਟੀ ਦੇ ਕਰਨ ਇਸ਼ਾਰੇ। ਕਹਿੰਦੇ ਛੜੇ ਬੱਲੇ ਬੱਲੇ, ਜੱਟੀ ਡੋਰੀਏ ਦੇ ਥੱਲੇ, ਜੋੜੀ ਉੱਡਣੇ ਕਬੂਤਰਾਂ ਦੀ ਡੱਕ ਲਈ।
ਰੰਨ ਖੰਡ ਦਾ ਖੇਡਣਾ।
ਬਾਂਹ ਤੇ ਜੇਠ ਨੇ ਚੱਕ ਲਈ, ਰੰਨ ਖੰਡ ਦਾ ਖੇਡਣਾ। ਛੜਾ ਜੇਠ ਸੀ ਨਿੱਤ ਤਕਾਉਂਦਾ, ਛੜਾ ਜੇਠ ਸੀ ਨਿੱਤ ਤਕਾਉਂਦਾ, ਹਿੱਕ ਨੂੰ ਭਾਬੀ ਲਾਉਣੀ ਚਾਹੁੰਦਾ। ਸੱਟ ਫੇਟ ਤੋਂ ਬਚਾ ਕੇ ਜੱਟੀ ਮੰਜੇ ਉੱਤੇ ਪਾ ਕੇ, ਉੱਤੇ ਚਾਦਰਾ ਛੜੇ ਨੇ ਦੇ ਕੇ ਢੱਕ ਲਈ।
ਰੰਨ ਖੰਡ ਦਾ ਖੇਡਣਾ।
ਬਾਂਹ ਤੇ ਜੇਠ ਨੇ ਚੱਕ ਲਈ, ਰੰਨ ਖੰਡ ਦਾ ਖੇਡਣਾ। ਪੁੱਛਦਾ ਜੇਠ ਨਾਲੇ ਹੱਥ ਫੇਰੇ, ਪੁੱਛਦਾ ਜੇਠ ਨਾਲੇ ਹੱਥ ਫੇਰੇ, ਲੱਗੀ ਸੱਟ ਕਿੱਥੇ ਦੱਸ ਤੇਰੇ। ਹੋ ਗਈ ਪੂਣੀ ਵਾਂਗੂੰ ਬੱਗੀ, ਤੈਨੂੰ ਨਜ਼ਰ ਨਹੀਂ ਲੱਗੀ, ਤੂੰ ਤਾਂ ਦੇਵ ਨੇ ਬਣੀ ਠਣੀ ਤੱਕ ਲਈ।
ਰੰਨ ਖੰਡ ਦਾ ਖੇਡਣਾ।
ਬਾਂਹ ਤੇ ਜੇਠ ਨੇ ਚੱਕ ਲਈ, ਰੰਨ ਖੰਡ ਦਾ ਖੇਡਣਾ। ਚੜ੍ਹ ਗਈ ਤੂੰ ਖੇੜਿਆਂ ਦੀ ਡੋਲੀ, ਹੀਰੇ ਲਾ ਕੇ ਲਾਰਾ ਨੀ। ਤੈਨੂੰ ਤੇਰਾ ਪਿਆਰ ਮੁਬਾਰਕ, ਸਾਨੂੰ ਤਖਤ ਹਜ਼ਾਰਾ ਨੀ। ਹੋ ਚੜ੍ਹ ਗਈ ਤੂੰ ਖੇੜਿਆਂ ਦੀ। ਚਾਕ ਨਿਮਾਣਾ ਰੋਂਦਾ ਫਿਰਦਾ ਕੂਕੇ ਧਾਹਾਂ ਮਾਰੇ। ਚਾਕ ਨਿਮਾਣਾ ਰੋਂਦਾ ਫਿਰਦਾ ਕੂਕੇ ਧਾਹਾਂ ਮਾਰੇ। ਅੱਜ ਨਾ ਕੋਈ ਚੁੱਪ ਕਰਾਵੇ ਰੋਂਦੇ ਨੂੰ ਮੁਟਿਆਰੇ। ਅੱਜ ਨਾ ਕੋਈ ਚੁੱਪ ਕਰਾਵੇ ਰੋਂਦੇ ਨੂੰ ਮੁਟਿਆਰੇ। ਦੇਖ ਦੇਖ ਕੇ ਜੱਟ ਨੂੰ ਰੋਂਦਾ, ਦੇਖ ਦੇਖ ਕੇ ਜੱਟ ਨੂੰ ਰੋਂਦਾ, ਹੱਸਦਾ ਹੈ ਪਿੰਡ ਸਾਰਾ ਨੀ।
ਤੈਨੂੰ ਤੇਰਾ ਪਿਆਰ ਮੁਬਾਰਕ, ਸਾਨੂੰ ਤਖ਼ਤ ਹਜ਼ਾਰਾ ਨੀ। ਹੋ ਚੜ੍ਹ ਗਈ ਤੂੰ ਖੇੜਿਆਂ ਦੀ। ਚੂਚਕ ਪਿਓ ਦੇ ਵਗ ਚਿਰਵਾ ਲਏ ਪੱਲੇ ਬੰਨ੍ਹ ਕੇ ਚੂਰੀ। ਚੂਚਕ ਪਿਓ ਦੇ ਵਗ ਚਿਰਵਾ ਲਏ ਪੱਲੇ ਬੰਨ੍ਹ ਕੇ ਚੂਰੀ। ਤਖ਼ਤ ਹਜ਼ਾਰੇ ਵਾਲਾ ਜੱਟੀਏ ਮੰਗਦਾ ਹੈ ਮਜ਼ਦੂਰੀ। ਤਖ਼ਤ ਹਜ਼ਾਰੇ ਵਾਲਾ ਜੱਟੀਏ ਮੰਗਦਾ ਹੈ ਮਜ਼ਦੂਰੀ। ਖਾਲੀ ਹੱਥ ਘਰਾਂ ਨੂੰ ਮੁੜਿਆ, ਖਾਲੀ ਹੱਥ ਘਰਾਂ ਨੂੰ ਮੁੜਿਆ, ਰੋਂਦਾ ਚਾਕ ਵਿਚਾਰਾ ਨੀ। ਤੈਨੂੰ ਤੇਰਾ ਪਿਆਰ ਮੁਬਾਰਕ, ਸਾਨੂੰ ਤਖ਼ਤ ਹਜ਼ਾਰਾ ਨੀ। ਹੋ ਚੜ੍ਹ ਗਈ ਤੂੰ ਖੇੜਿਆਂ ਦੀ। ਖੜੀ ਫੇਰ ਗਈ ਅੱਖਾਂ ਜੱਟੀਏ ਚੰਗੀ ਤੋੜ ਨਿਭਾਈ। ਖੜੀ ਫੇਰ ਗਈ ਅੱਖਾਂ ਜੱਟੀਏ ਚੰਗੀ ਤੋੜ ਨਿਭਾਈ। ਵਣਜ ਦਿਲਾਂ ਦਾ ਕਰਕੇ ਪਹਿਲਾਂ ਪਿੱਛੋਂ ਛੁਰੀ ਚਲਾਈ। ਵਣਜ ਦਿਲਾਂ ਦਾ ਕਰਕੇ ਪਹਿਲਾਂ ਪਿੱਛੋਂ ਛੁਰੀ ਚਲਾਈ। ਤੁਰ ਗਈ ਵੱਢ ਕੇ ਧੌਣ ਯਾਰ ਦੀ, ਤੁਰ ਗਈ ਵੱਢ ਕੇ ਧੌਣ ਯਾਰ ਦੀ, ਕਰਕੇ ਵਾਰ ਕਰਾਰਾ ਨੀ। ਤੈਨੂੰ ਤੇਰਾ ਪਿਆਰ ਮੁਬਾਰਕ, ਸਾਨੂੰ ਤਖ਼ਤ ਹਜ਼ਾਰਾ ਨੀ। ਹੋ ਚੜ੍ਹ ਗਈ ਤੂੰ ਖੇੜਿਆਂ ਦੀ। ਜੇ ਕਿਧਰੇ ਰੱਬ ਸੁਣਦਾ ਹੋਵੇ ਹੀਰੇ ਨੇੜੇ ਤੇੜੇ, ਜੇ ਕਿਧਰੇ ਰੱਬ ਸੁਣਦਾ ਹੋਵੇ ਹੀਰੇ ਨੇੜੇ ਤੇੜੇ, ਹਾਂ ਫਕਰ ਦੀ ਪੈ ਜੇ ਮਰ ਜੇ ਸੈਦਾ ਰੋਵਣ ਖੇੜੇ। ਹਾਂ ਫਕਰ ਦੀ ਪੈ ਜੇ ਮਰ ਜੇ ਸੈਦਾ ਰੋਵਣ ਖੇੜੇ। ਭੁੱਲਿਆ ਦੇਵ ਥਰੀਕਿਆਂ ਵਾਲਾ, ਭੁੱਲਿਆ ਦੇਵ ਥਰੀਕਿਆਂ ਵਾਲਾ, ਤੈਨੂੰ ਯਾਰ ਪਿਆਰਾ ਨੀ। ਤੈਨੂੰ ਤੇਰਾ ਪਿਆਰ ਮੁਬਾਰਕ, ਸਾਨੂੰ ਤਖ਼ਤ ਹਜ਼ਾਰਾ ਨੀ। ਹੋ ਚੜ੍ਹ ਗਈ ਤੂੰ ਖੇੜਿਆਂ ਦੀ।